ਲੁਧਿਆਣਾ ਬੱਸ ਸਟੈਂਡ ਨਜ਼ਦੀਕ ਇੱਕ ਔਰਤ ਵੱਲੋਂ ਸਰਕਾਰੀ ਬੱਸ ਕੰਡਕਟਰ ਨੂੰ ਗਾਲੀ ਗਲੋਚ ਕਰਨ ਤੇ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਲੁਧਿਆਣਾ ਤੋਂ ਜਲੰਧਰ ਜਾ ਰਹੀ ਸਰਕਾਰੀ ਬੱਸ 'ਚ ਬੈਠੀ ਔਰਤ ਨੇ ਬੱਸ ਰੋਕਣ ਨੂੰ ਲੈ ਕੇ ਕੰਡਕਟਰ ਨਾਲ ਬਹਿਸ ਕੀਤੀ। ਗੱਲ ਇੰਨੀ ਵੱਧ ਗਈ ਕਿ ਔਰਤ ਨੇ ਜਿੱਥੇ ਕੰਡਕਟਰ ਨੂੰ ਗਾਲਾਂ ਕੱਢੀਆਂ, ਉੱਥੇ ਹੱਥ ਵੀ ਚੁੱਕਿਆ, ਜਿਸ ਦੀ ਗਵਾਹੀ ਬੱਸ 'ਚ ਮੌਜੂਦ ਸਵਾਰੀਆਂ ਭਰ ਰਹੀਆਂ ਹਨ। ਉਧਰ ਕੰਡਕਟਰ ਨੇ ਆਪਣਾ ਬਕਸਾ ਅਤੇ ਨਕਦੀ ਗਾਇਬ ਹੋਣ ਦੀ ਗੱਲ ਕੀਤੀ। ਤੁਸੀਂ ਵੀ ਦੇਖੋ ਕੀ ਹੈ ਪੂਰਾ ਮਾਮਲਾ।
वैसे ही वैसे हुआ था।
ਉਹ ਮੇਰੀ ਗੱਲ ਸੁਣ, ਉਹਨੂੰ ਮੁੰਸ਼ੀ ਨੂੰ ਫੋਨ ਕਰਕੇ ਉਹਨੂੰ ਭੇਜੇ ਲੇਡੀ ਕਾਂਸਟੇਬਲ ਨੂੰ। ਇਹ ਉਹੀ ਚਮੜੀਆਂ ਹੋਈਆਂ ਨੇ।
ਬਾਈ ਜੀ, ਤੁਸੀਂ ਲੈਣ ਆਏ ਹੋ ਨਾ?
ਇੱਕ ਮਿੰਟ, ਮੇਰੀ ਗੱਲ ਸੁਣੋ, ਕਿਹਦੇ, ਇੱਕ ਮਿੰਟ ਜੀ, ਬੋਲੋ ਜੋ ਕਿਹਦੇ ਮਾਰੀ, ਕਿਹਦੇ ਆ?
ਆ ਕੰਡਕਟਰ ਦੇ। ਆ ਕੰਡਕਟਰ ਕਿੱਥੇ ਆ ਵੀਰ?
ਕਿਉਂ ਮਾਰੀ ਕੰਡਕਟਰ ਨੇ?
ਇੱਕ ਮਿੰਟ ਵੀਰ ਜੀ, ਮੈਂ ਸਵਾਰੀ, ਮੈਂ ਜਲੰਧਰ ਦਾ। ਇੱਕ ਮਿੰਟ, ਹੱਥ ਚੱਕਿਆ ਤੇਰੇ ਨੇ। ਇੱਕ ਮਿੰਟ, ਇੱਕ ਮਿੰਟ ਬਾਈ ਜੀ, ਬਾਈ ਜੀ ਗੱਲ
ਉਹ ਮਾਤਾ ਖੜੀ ਆ, ਮਾਤਾ ਨੂੰ ਪੁੱਛੋ ਜੀ।
ਓਏ ਇੱਕ ਮਿੰਟ ਯਾਰ ਬਾਈ ਜੀ, ਗੱਲ ਇਹ ਹੋਈ ਅਸੀਂ ਵੀ ਮੈਂ ਜਲੰਧਰ ਜਾਣਾ, ਇੱਥੇ ਚੜਿਆ, ਇਹਨੇ ਕਿਹਾ ਬੀਬੀ, ਇਹਨਾਂ ਨੇ ਪੁੱਛਿਆ ਟਿਕਟਾਂ ਕਹਿੰਦੇ ਅਸੀਂ ਜਾਣਾ ਬਾਈਪਾਸ, ਉਹ ਕਹਿੰਦਾ ਬਾਈਪਾਸ ਨਹੀਂ ਜਾਣੀ ਬੀਬੀ, ਉੱਤਰ ਜਾਓ ਤੁਸੀਂ, ਬਾਈਪਾਸ ਨਹੀਂ ਜਾਣੀ।
ਇਹਦੇ ਪਰਚਾ ਕਰੋ।
ਇਹਨੇ ਗਾਲਾਂ ਕੱਢੀਆਂ, ਹੱਥ ਚੱਕਿਆ, ਇਹਨੇ ਗਾਲਾਂ ਕੱਢੀਆਂ ਤੋਂ ਹੱਥ ਚੱਕਿਆ, ਗਲਤੀ ਇਹਨਾਂ ਦੀ, ਇਹਦੀ ਕੋਈ ਕਸੂਰ ਨਹੀਂ, ਮਾਰਿਆ
ਓਏ ਕਿਉਂ ਫਿਰ ਉਹ ਠੇਕਾ ਲਿਆ ਉਹਨਾਂ ਦਾ? ਫਿਰ ਥੱਪੜ ਮਾਰੂਗੀ ਉਹਦੇ।
ਉਹ ਮਾਤਾ ਖੜੀ ਆ, ਉਹ ਮਾਤਾ ਮਾਤਾ ਬੈਠੀ ਆ, ਉਹਨੂੰ ਪੁੱਛ ਲਓ ਸਵਾਰੀ।
ਅਸੀਂ ਉਹਨਾਂ ਨੂੰ ਵੀ ਲੈ ਜਾਂਦੇ ਹਾਂ, ਗੱਡੀ ਆਈ ਸਰਕਾਰੀ, ਗੱਡੀ ਵੀ ਲੈ ਜਾਓ ਸਾਡੀ, ਅਸੀਂ ਆਪੇ ਲੈ ਕੇ ਜਾਓ ਜੀ, ਪਤਾ ਲੱਗੇ ਇਹਨਾਂ ਨੂੰ।
ਇਹਨਾਂ ਥਾਣੇ ਚੱਲੋ, ਸਾਰਿਆਂ ਨੂੰ ਪਤਾ ਲੱਗੇ।
ਆਪਾਂ ਬੱਸ।
ਬਾਈ ਇੱਕ ਮਿੰਟ, ਕੀ ਨਾਮ ਹੈ ਤੁਹਾਡਾ? ਯਾਰ ਮਾੜਾ ਦੱਸ ਦੀ ਯਾਰ।
ਦਸ ਗੁਣਾ ਨਾਲ ਥੋੜੀ ਬਕਸਾ ਗਿਆ ਕੇ ਪਾਉਗੇ ਮੇਰਾ ਲੱਖ ਰੁਪਏ ਦਾ ਬਕਸਾ, ਕਮਾਲ ਹੋ ਗਈ ਯਾਰ।
ਕੰਡਕਟਰ ਸਾਹਿਬ, ਇਹ ਕਹਿੰਦੇ ਬਾਈਪਾਸ ਉਤਰਨਾ, ਬਾਈਪਾਸ ਕਿਹੜਾ ਅੱਡਾ ਹੈਗਾ?
ਬਾਈਪਾਸ ਦਾ ਦੱਸੋ ਜੀ।
ਬਾਈ ਜੀ, ਨਾਲ ਤਾਂ ਪਰਚਾ ਕਰੋ, ਨਾਲ ਸਾਰੇ।
ਇੱਥੇ ਨਾ ਰਜੈਂਟਾ ਹੋਟਲ ਨਹੀਂ ਜਿਹੜਾ, ਰਜੈਂਟਾ ਹੋਟਲ ਨਹੀਂ ਜਿਹੜਾ।
ਤੇ ਪਰਚਾ ਦਰਜ ਹੋਏਗਾ। ਇਹਨਾਂ ਨੂੰ ਪਾਓ ਅਰੇ ਟਾਈਮ। ਕੀ ਨਾਮ ਸੀਗਾ?
ਹਾਂ ਬਈ, ਅੰਮ੍ਰਿਤਸਰ ਤੋਂ ਆਈਏ ਸਵੇਰੇ ਗੱਡੀ ਚੱਲ ਕੇ।
ਹਾਂਜੀ।
ਤੇ ਅੰਮ੍ਰਿਤਸਰ ਲੁਧਿਆਣਾ ਡਿਪੂ ਦੀ ਗੱਡੀ ਆ, ਜਦ ਕਿ ਇਹ ਆਪਣਾ ਇੱਥੋਂ ਆ ਕੇ ਲੁਧਿਆਣੇ ਤੋਂ ਜਲੰਧਰ ਲੁਧਿਆਣੇ ਤੋਂ ਜਲੰਧਰ ਵਾਪਸ ਜਾਣਾ ਸੀਗਾ।
ਹਾਂਜੀ ਹਾਂਜੀ।
ਤੇ ਉਸ ਤੋਂ ਬਾਅਦ ਦੁਬਾਰਾ ਜਦੋਂ ਮੈਂ ਟਿਕਟਾਂ ਲੈਣ ਗਿਆ ਤੇ ਮੈਨੂੰ ਮੈਂ ਇਹਨੂੰ ਪੁੱਛਿਆ ਵੀ ਲਿਆਓ ਟਿਕਟਾਂ, ਆਧਾਰ ਕਾਰਡ ਕੱਢ ਕੇ ਕਹਿੰਦੀ ਬਾਈਪਾਸ ਤੇ ਉਤਰਨਾ।
ਹਾਂ।
ਮੈਂ ਕਿਹਾ ਬਾਈਪਾਸ ਦੀ ਟਿਕਟ ਨਹੀਂ ਬਣਦੀ ਹੈਗੀ ਤੇ ਬਾਈਪਾਸ ਦੀ ਜਦ ਟਿਕਟ ਸਾਡੀ ਨਹੀਂ ਬਣਦੀ, ਬਾਈਪਾਸ ਦਾ ਕੋਈ ਅੱਡਾ ਨਹੀਂ ਹੈਗਾ।
ਹਾਂ ਹਾਂ।
ਤੇ ਉਸ ਤੋਂ ਬਾਅਦ ਇਹ ਗਾਲਾਂ ਲੱਗ ਗਈਆਂ ਕੱਢਣ, ਹਰਾਮ ਜਿਹਾ ਕੁੱਤਾ ਮਾੜਾ ਬੋਲਣ ਲੱਗ ਗਿਆ ਤੇ ਉਸ ਤੋਂ ਬਾਅਦ ਥੱਪੜ ਮਾਰਿਆ ਨਾਲ ਕਿ ਨੌ ਦੇਖ ਸਕਦੇ ਤੁਸੀਂ, ਤੇ ਬਾਕੀ ਸਵਾਰੀਆਂ ਗਵਾਹ ਨੇ ਮੌਕੇ ਤੇ, ਇਹਨਾਂ ਨੇ ਉਹ ਕੀਤਾ ਮੇਰਾ ਤੇ ਮੇਰਾ ਬਕਸਾ ਗਾਇਬ ਹੋ ਚੁੱਕਿਆ ਤੇ ਮੇਰਾ ਕੈਸ਼ ਸੀਗਾ, ਕੈਸ਼ ਨਿਕਲ ਚੁੱਕਿਆ।
ਅੱਛਾ, ਕੈਸ਼ ਵੀ ਗਾਇਬ ਹੈ।
ਤੇ ਮੈਂ ਜਲੰਧਰ ਹੱਥੋਂ ਪਾਈ ਕਰਕੇ ਮੇਰਾ, ਹਾਂਜੀ ਹਾਂਜੀ, ਆ ਮੇਰੇ ਟਿਕਟਾਂ ਮੈਂ ਸਵਾਰੀਆਂ ਦੇ ਫੜ ਚੁੱਕਿਆ। ਆ ਜਿਹੜੀ ਜਲੰਧਰ ਦੀਆਂ ਸਾਡੀਆਂ ਜਾਣੀਆਂ ਸੀਗੀਆਂ, ਗੱਡੀਆਂ
ਭਾਈ ਯਾਰ, ਸਾਈਡ ਤੋਂ ਹੋ
ਜੀ ਜੀ ਜੀ।
ਹਾਂਜੀ।
ਤੇ ਤੁਸੀਂ ਇੱਥੇ ਉਤਰ ਜਾਓ।
ਹੂੰ।
ਕਿੱਦਾਂ ਨਾ ਉਤਰੀਏ, ਕਿਉਂ ਉਤਰੀਏ ਅਸੀਂ?
ਅੱਛਾ, ਬੀਬੀ ਦੀ ਗਲਤੀ ਉਹਦੀ?
ਅਸੀਂ ਹਾਂ, ਅਸੀਂ ਇੱਥੇ ਬਹਿਣਾ।
ਠੀਕ ਹੈ।
ਉਹ ਕਹਿੰਦਾ ਵੀ ਤੁਸੀਂ ਉਤਰ ਜਾ, ਤੁਹਾਨੂੰ ਕਿਉਂ ਤੁਸੀਂ ਸਵਾਰੀਆਂ ਵੀ ਤੁਸੀਂ ਕਿਉਂ ਸਵਾਰੀਆਂ ਖਰਾਬ ਕਰਦੇ ਪਏ ਹੋ?
ਹਾਂ ਹਾਂਜੀ, ਠੀਕ ਹੈ। ਹਾਂਜੀ ਹਾਂਜੀ ਹਾਂਜੀ।
ਉਹਨੇ ਕਹਿਤਾ ਹਰਾਮ ਦਾ ਕੁੱਤਾ।
ਅੱਛਾ, ਇਹ ਗੱਲ ਕਹੀ ਉਹਨੇ?
ਹਾਂ।
ਠੀਕ ਹੈ, ਕੰਡਕਟਰ ਨੂੰ?
ਫਿਰ ਹਾਂ, ਫਿਰ ਇਹਨੇ ਥੱਪੜ ਮਾਰਿਆ ਤੇ ਗਲਮਾ ਫੜ ਲਿਆ ਇੱਥੋਂ।
ਠੀਕ ਹੈ। ਹਾਂ, ਉਹਦੇ ਮੈਂ ਨਿਸ਼ਾਨ ਪਏ ਹੋਏ ਆ।
ਦੇਖੇ ਨੋ ਸਾਰੇ ਬੱਚੇ ਆਵੇ।
ਸਾਈਡ ਤੇ ਆ ਜਾਓ। ਅੱਛਾ ਜੀ, ਫਿਰ?
ਤੇ ਫਿਰ ਉਹਨੇ ਹੱਥੋਂ ਪਾਈ ਹੋ ਗਈ, ਮੈਂ ਕਿਹਾ ਹਾਰ ਕੇ ਆਈ, ਮੈਂ ਕਿਹਾ ਮੈਂ ਛਡਾ ਦਾਂ।
ਹਾਂ,
ਬੀਬੀ, ਇਹ ਥੱਪੜ ਇਹਨੇ ਮਾਰੇ ਨਾ ਕਿ- ਇਹ ਤੇ ਗੁਲਾਮ ਇਹਨੂੰ ਹੱਥ ਵੀ ਇਹਨੇ
ਇਹਨੇ ਮਾਰਿਆ ਪਹਿਲਾਂ।
ਅੱਛਾ, ਜਨਾਨੀ ਨੇ ਮਾਰਿਆ।
ਪਾਇਆ।
ਹਾਂ, ਇਹਨੇ ਕਿਹਾ ਹਰਾਮ ਦਾ ਕੁੱਤਾ। ਉਹ ਸਰਕਾਰੀ ਮੁਲਾਜ਼ਮ ਕਿਹੜਾ ਗੱਲ ਕਰਵਾਊਗਾ?
ਐਂ ਕਹਿ ਕੇ ਉਹਨੂੰ ਗੁਲਾਮ ਨੂੰ ਹੱਥ ਪਾ।
ਸਹੀ ਗੱਲ ਹੈ ਜੀ।
ਇਹ ਨਾਲੇ ਜੀ ਲੁਧਿਆਣੇ ਬਾਈਪਾਸ ਕਹਿੰਦੇ, ਲੁਧਿਆਣੇ ਤੋਂ ਲੁਧਿਆਣੇ ਦੀ ਟਿਕਟ ਨਹੀਂ ਹੁੰਦੀ।
ਉਹ ਨਹੀਂ ਲਾਂਦੇ, ਅਗਲੇ ਦੀ ਮਰਜ਼ੀ।
ਲੁਧਿਆਣੇ ਤੋਂ ਲੁਧਿਆਣੇ ਦੀ।
ਤੁਹਾਡਾ?
ਮੇਰਾ ਨਾਮ ਅਵਤਾਰ ਸਿੰਘ ਹੈ ਜੀ, ਐਸ ਵੀ ਐਸ ਨਗਰ ਸਰਾਭਾ ਨਗਰ ਰਹਿਣ ਵਾਲਾ ਜੀ।
ਹਾਂਜੀ ਹਾਂਜੀ।
ਮੈਂ ਜਲ
ਮੈਂ ਚੁੱਪ ਕਰ ਜਾਓ ਯਾਰ ਇੱਕ ਮਿੰਟ।
ਮੈਂ ਜਲੰਧਰ ਜਾਣ ਵਾਸਤੇ ਦਸ ਵਜੇ ਬੱਸ 'ਚ ਬੈਠਿਆ। ਬੱਸ ਚੱਲ ਕੇ ਉੱਚੇ ਪੁਲ ਦੇ ਉੱਤੇ ਨਿਕਲੀ। ਪੁਲ ਤੇ ਨਿਕਲਣ ਤੋਂ ਬਾਅਦ ਤਿੰਨ ਚਾਰ ਜਨਾਨੀਆਂ ਬੈਠੀਆਂ। ਬਾਈ ਨੇ ਕਿਹਾ ਟਿਕਟ ਲਓ। ਉਹ ਕਹਿੰਦੇ ਅਸੀਂ ਬਾਈਪਾਸ ਜਾਣਾ, ਬਾਈਪਾਸ ਚੌਕ।
ਹਾਂਜੀ ਹਾਂਜੀ।
ਇਹ ਕਹਿੰਦਾ ਬਾਈਪਾਸ ਨਹੀਂ ਜਾਣੀ ਬੀਬੀ, ਸਾਈਡ ਤੇ ਲਾ ਦਿਓ ਵੀ ਇਹ ਬਾਈਪਾਸ ਨਹੀਂ ਜਾਣੀ।
ਹਾਂ।
ਅੱਗੋਂ ਉਹਨੇ ਗਾਲ ਕੱਢੀ, ਕਹਿੰਦੀ ਹਰਾਮ ਦਾ ਤੇਰੇ ਪਿਓ ਦੀ ਗੱਡੀ ਆ, ਸਾਨੂੰ ਉਧਾਰ ਤੇ ਆ, ਭੈਣ ਚੋਦਾ ਕੁੱਤਿਆ।
ਅੱਛਾ ਅੱਛਾ।
ਬੜੇ ਤਿੰਨਾਂ ਚਾਰਾਂ ਨੇ ਗਾਲਾਂ ਕੱਢੀਆਂ। ਗਾਲਾਂ ਕੱਢਣ ਤੋਂ ਬਾਅਦ ਉਹਨੇ ਕਿਹਾ, ਉਸ ਤੋਂ ਬਾਅਦ ਹੱਥੋਂ ਪਾਈ ਉਹਦੇ ਘਸੁੰਨ ਮਾਰੇ, ਮਾਰਿਆ ਇਹਨਾਂ ਨੇ।
ਅੱਛਾ ਜੀ। ਹਾਂਜੀ।
ਆਹ ਤਿੰਨ ਚਾਰ ਬੰਦਿਆਂ ਨੇ ਰੋਕਿਆ।
ਹਾਂ, ਖਰੂੰਡਾ ਮਾਰੀਆਂ ਨੇ।
ਜਨਾਨੀ ਨੇ ਘਸੁੰਨ ਮਾਰੇ ਮਾਰੇ, ਉਸ ਤੋਂ ਬਾਅਦ ਬੈਗ ਮਾਰਿਆ ਇਹਦੇ, ਬਹੁਤ ਬੁਰੀ ਤਰ੍ਹਾਂ ਮਾਰਿਆ। ਹੁਣ ਅਸੀਂ ਜਾਣਾ, ਮੈਂ ਜਾਣਾ ਜਲੰਧਰ, ਮੇਰੀ ਕੋਰਟ।
ਹੁਣ ਕੀ ਮੰਗ ਕੀ ਕਰਦੇ ਹੋ ਜਿਹੜਾ ਜਾਮ ਲਾਇਆ ਲੱਗਿਆ ਹੋਇਆ ਸਰ?
ਇਹਨੂੰ ਸਜ਼ਾ ਮਿਲਣੀ ਚਾਹੀਦੀ ਹੈ ਜੀ ਇਹਨਾਂ ਨੂੰ। ਸਾਰੀ ਪਬਲਿਕ ਹੈਰਾਨ ਹੁੰਦੀ ਹੈ।
ਸਾਰ ਸਾਰੀ ਸਾਰੇ ਪੀਆਰਟੀ ਜੀ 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 ਮੈਂ ਦੇਖਿਆ ਜੀ।
ਡਰਾਈਵਰ ਡਰਾਈਵਰ ਕੰਡਕਟਰ ਦਾ ਕੋਈ ਕਸੂਰ ਨਹੀਂ ਹੈਗਾ, ਸਾਰਾ ਕਸੂਰ ਉਹ ਜਨਾਨੀਆਂ ਦਾ। ਬਾਕੀ ਹੋਰ ਜਨਾਨੀਆਂ ਦਸ ਵਿੱਚ ਬੈਠੀਆਂ ਸੀ, ਸਭ ਨੇ ਉਹਨੂੰ ਮਨਾ ਕੀਤਾ, ਨਹੀਂ ਮੰਨੀਆਂ।
ਜੀ, ਬਹੁਤ ਬਹੁਤ ਸ਼ੁਕਰੀਆ।